ਅੱਜ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧ ਦੇ ਹੱਤੀ ਵਿੱਚ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧ ਦੇ ਹੱਤੀ ਦੇ ਸਰਦਾਰ ਹਰਕਮਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਬਹੁਤ ਵੱਡਾ ਨਜਾਇਜ਼ ਕੈਮੀਕਲ ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਆ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ ਮੁਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਅਧੋਨਿਕ ਢੰਗ ਤਰੀਕੇ ਨਾਲ ਪਹਿਲਾਂ ਇੱਕ ਇਨਫੋਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਤਪੁਰ ਚ ਟਾਵਰ ਕਲੋਨੀ ਦੇ ਨੇੜੇ ਇੱਕ ਸਮਗਰਾਂ ਦੀ ਹਵੇਲੀ ਵਜਦੀ ਆ ਉਥੇ ਇੱਕ ਬਹੁਤ ਜਿਹੜੇ ਸਮਗਲਰ ਕਿਸਮ ਦੇ ਹੈਗੇ ਨੇ ਪਸ਼ੋਕਰ ਤੌਰ ਤੇ ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਤੇ ਇਲਾਕੇ ਤੋਂ ਬਾਹਰ ਨਜਾਇਜ਼ ਸ਼ਰਾਬ ਬਣਾ ਕੇ ਤੇ ਵੇਚਦੇ ਨੇ ਜੋ ਇਸ ਇਨਫੋਰਮੇਸ਼ਨ ਤੇ ਮੁੱਖ ਅਫਸਰ ਵੱਲੋਂ ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ ਡਰਮ ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ ਚ ਚਰਮਲ ਸਿੰਘ ਚੰਮਾ ਪੁੱਤਰ ਅਜੀਤ ਸਿੰਘ ਵਾਸੀ ਮੋਹੱਲਾ ਕਸਬਾ ਤੇ ਜਸਪਾਲ ਸਿੰਘ ਪਾਲੀ ਪੁੱਤਰ ਗਨਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ ਪੈਸੇ ਲਾ ਕੇ ਫਿਰ ਉਹ ਤੇ ਕੈਵਿੰਗਲ ਬਾਹਰ ਲੈ ਕੇ ਸ਼ਰਾਬੇ ਦੇ ਦਸ ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ ਚ ਇੱਕ ਆ ਟੈਂਕੀ ਵੱਡੀ ਜਿਹੜੀ ਹੈ 2000 ਲੀਟਰ ਦੀ ਇੱਕ ਆ ਟੈਂਕੀਆਂ ਨੂੰ ਨੱਪਿਆ ਟੈਂਕੀਆਂ ਦੇ ਵਿੱਚ ਇਹ ਦੇਖੋ ਕਿਵੇਂ ਤੁਸੀਂ ਇਹਨਾਂ ਨੂੰ ਲਾਇਆ ਜਿਹੜੇ ਹੈਗੇ ਨੇ 쿨ਰ ਵਾਲੀ ਮੋਟਰ ਆ ਜਿਹੜੀ ਟੁੱਲੂ ਪੰਪ ਹੈਗਾ ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਆ ਜ਼ਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸ਼ੈਂਕ ਵੀ ਪੀਣ ਵਾਲਾ ਪਾਣੀ ਹੈ ਜਦੋਂ ਕੋ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤਾਂ ਇਹ ਇੰਨਾ ਮਟੀਰੀਅਲ ਜਿਹੜਾ ਹੈ ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹਟੋ ਕੱਢੀਆਂ ਇਹ ਪੰਪ ਬਰਾਮਦ ਕੀਤੇ ਔਰ ਇਹ ਜਿਹੜੇ ਕੈਨ ਹੈ ਇਹ ਸਾਰੇ ਹੀ ਜਿਹੜੇ ਹੈ ਕੈਮੀਕਲ ਦੇ ਹੈਗੇ ਨੇ ਇਹ ਕੁੱਲ 4030 ਲੀਟਰ ਜਿਹੜਾ ਕੈਮੀਕਲ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ ਬਰਾਮਦ ਕੀਤਾ ਔਰ ਅੰਦਾਜ਼ਨ ਇਸ ਤੋਂ 4.5 ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ ਜੋ ਇਹ ਸ਼ਰਾਬ ਕੈਮੀਕਲ ਦੀ ਬਹੁਤ ਘਾਤਕ ਕਿਸਮ ਦੀ ਹੈ ਵੀ ਪਹਿਲਾਂ ਵੀ ਤੁਹਾਡੇ ਧਿਆਨ ਚੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ ਉਹ ਕਿਸੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਇਹ ਲੋਕ ਭੋਲੇ ਭਾਲੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਰਾਬ ਪਾ ਕੇ ਉਹਨਾਂ ਦੇ ਜੀਵਨ ਦਾ ਖਲਵਾੜ ਕਰਦੇ ਸਨ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਫਲਤਾ ਹਾਸਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਚ ਇਹ ਜਿਹੜੀ ਸ਼ਰਾਬ ਹੈ ਜਾਂ ਮਹਿਤਪੁਰ ਜਾਂ ਹੋਰ ਇਲਾਕਿਆਂ ਸਪਲਾਈ ਹੋਣੀ ਸੀ ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ ਚ ਪੁਲਸ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ ਜਿਲ੍ਹਾ ਜਲੰਧਰ ਦੇ ਇਤਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਪੀਰ ਸਿੰਘ ਖੱਖਜੀ ਵੱਲੋਂ ਡੇਲੀ ਗਾਈਡਲਾਈਨ ਜਾਰੀ ਹੁੰਦੀਆਂ ਹਨ ਉਹਨਾਂ ਗਾਈਡਲਾਈਨਾਂ ਤੇ ਇਸ ਤਰ੍ਹਾਂ ਦੇ ਵੱਡੇ ਆਪਰੇਸ਼ਨ ਕੀਤੇ ਜਾ ਰਹੇ ਹਨ ਥੈਂਕ ਯੂ